ਲਓ ਜੀ, ਇੱਕ ਨਵੀਂ ਚੀਜ਼ ਤੁਹਾਨੂੰ ਅੱਜ ਦਿਖਾਉਂਦੇ ਆ। ਆ ਮਰਿੰਗਾ ਦੇ ਪੱਤੇ ਲੈ ਲੈ ਲੈਣੇ ਆ ਤੇ ਨਾਲ ਆਪਾਂ ਲੈ ਲੈਣੇ ਆ ਨਿੰਮ ਦੇ ਪੱਤੇ। ਨਿੰਮ ਦੇ ਪੱਤੇ ਦੋ ਤਿੰਨ ਟਾਹਣੀਆਂ ਲੈ ਲਓ ਤੇ ਦੋ ਟਾਹਣੀਆਂ ਤੁਸੀਂ ਆਹ ਲੈ ਲਓ ਮਰਿੰਗਾ, ਇੱਕ ਅਦਰਕ ਦਾ ਪੀਸ ਲੈ ਲਓ। ਇਹਦੇ ਵਿੱਚ ਤੁਸੀਂ ਅਜਵਾਇਣ, ਕਾਲਾ ਨਮਕ, ਕਾਲੀ ਮਿਰਚ ਤੇ ਹਲਦੀ, ਇਹਨੂੰ ਪਾ ਕੇ ਮਿਕਸੀ 'ਚ ਗ੍ਰਾਈਂਡ ਕਰ ਲਓ। ਲਓ ਜੀ, ਅੱਜ ਆਪਾਂ ਨਵੀਂ ਚੀਜ਼ ਤੁਹਾਨੂੰ ਦਿਖਾਉਂਦੇ ਹਾਂ ਜੀ। ਇੱਕ ਮਰਿੰਗਾ ਦੇ ਪੱਤੇ ਲੈ ਲਓ ਤੇ ਨਿੰਮ ਦੇ ਪੱਤੇ ਲੈ ਲਓ, ਲੈ ਕੇ ਇੱਕ ਪੀਸ ਅਦਰਕ ਦਾ ਲੈ ਲਓ, ਆਹ ਤੁਹਾਡੇ ਸਾਹਮਣੇ ਇੰਨਾ ਕੁ। ਇਹਦੇ ਵਿੱਚ ਅਜਵਾਇਣ, ਕਾਲਾ ਨਮਕ, ਕਾਲੀ ਮਿਰਚ ਤੇ ਹਲਦੀ ਪਾ ਕੇ ਇਸ ਨੂੰ ਮਿਕਸੀ 'ਚ ਗ੍ਰਾਈਂਡ ਕਰ ਲਓ। ਗ੍ਰਾਈਂਡ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਲਓ ਇਹਦੇ ਵਿੱਚ ਇੱਕ ਗਲਾਸ ਤੇ ਇਹਨੂੰ ਕੱਪੜ ਛਾਣ ਕਰਕੇ ਇਸਨੂੰ ਖਾਲੀ ਪੇਟ ਪੀਓ। ਪੇਟ ਦੀਆਂ ਸਾਰੀਆਂ ਬਿਮਾਰੀਆਂ ਵਾਸਤੇ ਬਹੁਤ ਹੀ ਵਧੀਆ ਹੈ, ਰਾਮਬਾਣ ਇਹ ਚੀਜ਼ ਹੈ ਤੁਹਾਡੀ। ਇਹਨੂੰ ਤੁਸੀਂ ਪੀਓਗੇ ਤੇ ਆਨੰਦ ਲਓਗੇ।